ਲੰਮੀ ਟੋਰ
ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਫੇਰ ਕਿਹਾ ਸੀ ਵੀ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਪਹੁੰਚੇ ਆ। ਪਿੰਡ ਹੈਗਾ ਜੀ ਮਨਸੂਰਵਾਲ ਕਲਾਂ, ਤਹਿਸੀਲ ਹੈਗੀ ਹੈ ਜੀ ਜੀਰਾ ਤੇ ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ। ਇਹ ਤਲਵੰਡੀ ਭਾਈ ਤੋਂ ਥੋੜ੍ਹਾ ਜਿਹਾ ਅੱਗੇ ਆ, ਜਿੱਥੇ ਸ਼ਰਾਬ ਵਾਲੀ ਫੈਕਟਰੀ ਮਿੱਤਰੋ ਬੰਦ ਕਰਾਈ ਆ ਆਪਣੇ ਕਿਸਾਨਾਂ ਨੇ। ਸੋ ਪਾਣੀ ਮਿੱਤਰੋ ਗੰਦਾ ਪਾਉਂਦੇ ਸੀ ਤੇ ਉਹਦੇ ਕਰਕੇ ਉਹ ਬੰਦ ਆ ਫੈਕਟਰੀ। ਉਹਦੇ ਬਿਲਕੁਲ ਹੀ ਨਾਲ ਇਹ ਪਿੰਡ ਆ ਦਾ ਮਨਸੂਰਵਾਲ ਕਲਾਂ। ਕਿਉਂਕਿ ਆਪਾਂ ਪੂਰੀ ਡਿਟੇਲ ਤਾਂ ਦੱਸਦੇ ਹਾਂ, ਕਈ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਤੇ ਗਾਹਾਂ ਲੰਘ ਜਾਣ। ਜੀਰੇ ਤੋਂ ਇਹ ਪਿੱਛੇ ਹਟਵਾਂ ਪਿੰਡ ਹੈ। ਬਾਈ ਗੁਰਮੁਖ ਸਿੰਘ ਦੇ ਆਪਾਂ ਮਿੱਤਰੋ ਘਰੋਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਬਾਈ ਦੇ ਘਰੋਂ ਇੱਕ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ ਤੇ ਦੂਜੀ ਵੀਡੀਓ ਆ। ਪਹਿਲਾਂ ਜਿਹੜੀ ਮੱਝ ਦਿਖਾਈ ਸੀ ਉਹ ਘਰ ਦੀ ਸੀ ਤੇ ਇਹ ਮਿੱਤਰੋ ਬਾਈ ਲੈ ਕੇ ਆਇਆ ਤੇ ਦੋਨੇ ਜਿਹੜੀਆਂ ਮੱਝਾਂ ਚੰਗੀਆਂ ਨੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰੀਏ ਮਿੱਤਰੋ, ਵੱਡੇ ਕੱਦ ਕਾਠ ਵਾਲੀ, ਤੇ ਪਹਿਲਾਂ ਡਿਟੇਲ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਬਾਈ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ। ਆਪਣੇ ਨੇੜੇ ਦੇ ਪਿੰਡ ਕਿਹੜੇ ਕਿਹੜੇ ਆ ਮੰਨ ਲਾ?
ਆਪਣੇ ਦੋ ਸ਼ਹਿਰ ਪੈ ਜਾਂਦੇ ਇੱਥੇ ਨੇੜੇ ਜੀ।
ਠੀਕ ਹੈ,
ਤਲਵੰਡੀ ਭਾਈ ਤੋਂ ਅੱਠ ਕਿਲੋਮੀਟਰ ਵਾਟਾ ਜੀ, ਜੀਰਾ ਇੱਥੋਂ ਛੇ ਕਿਲੋਮੀਟਰ ਵਾਲਾ, ਹਾਈਵੇ ਕੋਲ ਦੀ ਲੰਘਦਾ ਜਿਹੜਾ ਬਠਿੰਡੇ ਵਾਲਾ, ਅੰਮ੍ਰਿਤਸਰ ਵੱਡਾ ਹਾਈਵੇ ਜਿਹੜਾ।
ਠੀਕ ਹੈ, ਠੀਕ ਹੈ, ਬਠਿੰਡਾ।
ਹਾਂਜੀ, ਰਟੌਰ ਉਹੀ ਰਟੌਰ ਉਹੀ ਤੋਂ ਸ਼ਰਾਬ ਫੈਕਟਰੀ ਵਾਲਾ ਰੋਡ ਸਿੱਧਾ ਆਪਣਾ ਪਿੰਡ ਆਉਂਦਾ ਵਾ।
ਹਾਂ,
ਸ਼ਰਾਬ ਫੈਕਟਰੀ ਧਰਨਾ ਲੱਗਾ ਆਪਣੇ ਪਿੰਡ, ਪੈਲੀ ਆ ਜਿਹੜੀ ਜ਼ਮੀਨ ਉਹ ਫੈਕਟਰੀ ਦੀ, ਮਨਸੂਰ ਵਾਲਾ ਕਲਾਂ ਪਿੰਡ ਆਪਣਾ।
ਠੀਕ ਹੈ, ਠੀਕ ਹੈ, ਮਨਸੂਰਵਾਲ ਕਲਾਂ, ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਇਹ ਵੱਡੇ ਕੱਦ ਕਾਠ ਵਾਲੀ ਫੁੱਲ ਹਨਾ ਬੇਲ ਵਾਲੀ, ਇਹ ਕਿਹੜੇ ਸਾਣ ਦੀ ਆ ਪਹਿਲਾਂ ਤਾਂ?
ਹਾਂਜੀ, ਇਹ ਜੀ ਗੋਪੀ ਮੋਰਾ ਵਨ ਦੀ ਹੈ ਜੀ।
ਗੋਪੀ ਮੋਹਰਾ ਬੰਦ ਦੀ, ਠੀਕ ਹੈ।
ਹਾਂਜੀ,
ਤੇ ਕਦੋਂ ਕਦੀ ਸੂਈ ਵੀ ਆ?
ਸੂਈ ਨੂੰ ਅੱਜ ਨੂੰ ਪੰਦਰਾਂ ਦਿਨ ਦੇ ਨੇੜੇ ਹੋ ਗਏ ਆ।
ਆ ਬੱਚਾ ਕਿਹੜੇ ਸੇ?
ਬੱਚਾ ਇਹਦਾ ਭੀਮ ਦੀ ਕੱਟੀ ਹੈ ਜੀ, ਜੈਡ ਬਲੈਕ ਕੱਟੀ ਜਮਾਂ ਜੀ।
ਭੀਮ ਦੀ ਕੱਟੀ ਆ, ਠੀਕ ਹੈ, ਓਕੇ, ਜਮਾ ਪੂਸ ਪਾਸ ਕਾਲੀ ਆ ਹਨਾ,
ਹਾਂ ਜਮਾਂ, ਮਾਂ ਵੀ ਜੈਡ ਬਲੈਕ ਹੀ ਵੈਸੇ।
ਠੀਕ ਹੈ। ਤੇ ਹੁਣ ਇਹਦੀ ਜੇ ਆਪਾਂ ਗੱਲ ਕਰੀਏ, ਇਹ ਦੂਜੇ ਸੂਏ ਸੂਈ ਆ, ਕਿੰਨਾ ਹੋ ਗਏ ਪੰਦਰਾਂ ਦਿਨ?
ਦੂਜੇ ਸੂਏ ਸੂਈ। ਹਾਂਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ। ਕਿੰਨਾ ਕੁ ਬੋਲਾ ਹੋਊਗਾ ਦੁੱਧ ਲਾ ਲਓ?
ਦੁੱਧ ਲਾ ਲਓ, ਬੋਲਾ ਲਾ ਲਓ ਜੀ, ਹੁਣ ਹੈਗਾ ਜੀ ਚੌਦਾਂ ਕਿਲੋ ਮੰਨ ਲੈ ਬੰਦਾ ਜੀ।
ਠੀਕ ਹੈ,
ਹਾਂਜੀ, ਸਾਢੇ ਤੇਰਾਂ ਮੰਨ ਲੈ, ਚੌਦਾਂ ਮੰਨ ਲੈ, ਦੁੱਧ ਜਾਂ ਅਗਲਾ ਦੋ ਟਾਈਮ ਚਾਰ ਟਾਈਮ ਚੋਲਵੇ, ਦੁੱਧ ਤਾਂ ਜੀ ਪਾਏ ਦਾ।
ਹਾਂ
ਜਿੱਡੀ ਮੱਝ ਆ ਉਹ ਅਗਲੇ ਦੀ ਆਪਦੀ ਮਿਹਨਤ ਵੀ ਜਿੰਨਾ ਮਰਜ਼ੀ ਚੋਲਵੇ, ਇਹਦਾ ਕੋਈ ਹੈ ਨਹੀਂਗਾ। ਮੱਝ ਦੀ ਗਰੋਥ ਚੰਗੀ ਆ, ਬਾਕੀ ਖਾਣ ਵੱਲੋਂ ਕੋਈ ਨਹੀਂ, ਜਿਹੜੀ ਚੀਜ਼ ਮਰਜ਼ੀ ਖਵਾ ਕੇ ਬੰਦਾ ਉਹ।
ਹਾਂ। ਜਿਹੜੇ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ, ਕੋਈ ਛੋਟੀ ਜਿਹੀ ਨਹੀਂ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਆ ਨਾਲਾ ਲੈਵਲ ਉਹਦੇ ਨਾਲਾ, ਬਾਕੀ ਉਹ ਵੀ ਆ ਦਿਖਾ ਦੋ ਜੈਲੀ ਜੇ ਮਰਜ਼ੀ, ਦੋ ਪਾਸੇ ਗਾਵਾਂ ਨੂੰ ਬੈਠੇ ਰਹੋ, ਕੋਈ ਪਰਵਾਹ ਹੀ ਨਹੀਂ ਗੀ।
ਪਿੱਠ ਪੁੜੇ ਦੀ ਬਹੁਤ ਚੰਗੀ। ਹਾਂਜੀ, ਠੀਕ ਹੈ,
ਦੋਨੇ ਮੱਝਾਂ ਹੀ ਸੀਲ ਹੈ ਵੈਸੇ ਤਾਂ, ਪਰ ਇਹ ਜੋ ਦੋ ਬੰਦਾ ਜਿੱਥੋਂ ਆਪਾਂ ਖਰੀਦੀ ਆ ਉਹ ਮਸ਼ੀਨ ਤੇ ਚੋਂਦਾ ਰਿਹਾ।
ਹਾਂ, ਮਸ਼ੀਨ ਤੇ ਲੱਗੀ ਵੀ ਆ, ਠੀਕ ਆ।
ਹਾਂਜੀ,
ਥੋੜੀ ਧੱਕ ਜ਼ਰੂਰ ਅੱਗੇ ਨੂੰ ਆ ਹਨਾ,
ਇਹ ਗੋਪੀ ਉਹਨਾਂ ਦੇ ਬੱਚਿਆਂ ਦੀ ਆਉਂਦੀ ਐ ਜੀ।
ਠੀਕ ਹੈ।
ਗਾਂ ਪੁੱਤ ਤੋਰ ਕੇ ਦਿਖਾ ਦਿੰਦੇ ਆ ਮਾੜਾ ਜਿਹਾ, ਵਧੀਆ ਨਾ
ਥਣਾ ਦਾ ਦੂਰੀਦਾਰੀ ਮਿੱਤਰੋ ਬਹੁਤ ਚੰਗੀ ਆ, ਤੁਰਦੀ ਦਿਖਾਓ ਜੀ ਪਹਿਲਾਂ।
ਥੋੜੀ।
ਤੇ ਇਹ ਮੈਨੂੰ ਵੀ ਕਾਫੀ ਮੈਂ ਗੱਲ ਨੋਟ ਕੀਤੀ ਹੈ ਤੇ ਗੋਪੀ ਬੰਨ ਦੇ ਜਿਹੜੇ ਬੱਚੇ ਆ ਉਹਨਾਂ ਦੀ ਧੱਕ ਅੱਗੇ ਨੂੰ ਆਉਂਦੀ ਆ।
ਤੇ ਵੈਸੇ ਸਾਹਣ ਚੰਗਾ, ਪਰ ਜੋ ਕਮੀ ਆਪਾਂ ਨੂੰ ਲੱਗੀ ਕਈ ਸਾਲਾਂ ਦੇ ਵਿੱਚ ਆਪਾਂ ਉਹ ਚੀਜ਼ ਨੂੰ ਦੇਖਿਆ, ਤਾਂ ਤਾਂ ਕਰਕੇ ਆਪਾਂ ਤੁਹਾਡੇ ਨਾਲ ਮਿੱਤਰੋ ਇਹ ਗੱਲ ਸਾਂਝੀ ਕੀਤੀ ਹੈ। ਤੇ ਟੀਕਾ ਲਵਾਉਣਾ ਨਾ ਲਵਾਉਣਾ ਉਹ ਤੁਹਾਡੀ ਪਸੰਦ ਹੈ, ਠੀਕ ਹੈ। ਤੋਰੋ ਜੀ, ਲੰਮਾ ਤੋਰ ਦਿਓ। ਵੱਡੇ ਕੱਦ ਕਾਠ ਵਾਲੀ ਹੈ, ਪਿੱਠ ਪੁੜੇ ਦੀ ਚੰਗੀ ਹੈ ਤੇ ਦੁੱਧ ਬਾਈ ਕਹਿੰਦਾ ਵੀ ਚੌ ਸਾਢੇ ਤੇਰਾਂ ਚੌਦਾਂ ਲੀਟਰ ਤਿਆਰ ਹੈ।
ਇਹ ਮੇਰੇ ਕੋਲ ਘਟ ਗਈ ਉੱਥੋਂ ਦਾ ਜੀ, ਤਿੰਨ ਡੰਗ ਚੁਆਈ ਕਰਕੇ ਸੋਲਾਂ ਕਿਲੋ ਚੁਆਈ ਕਰਕੇ ਲੈ ਕੇ ਆਇਆ।
ਠੀਕ ਹੈ,
ਇਹ ਆ ਕੇ ਜੀ ਨਹੀਂ ਲਾਇਆ ਮੱਝ ਨੇ।
ਮਤਲਬ ਤੁਹਾਡੇ ਕੋਲੇ ਆ ਕੇ ਘਟ ਗਈ।
ਹਾਂ, ਆਹ ਚਾਰ ਪਿਆ, ਇਹ ਚਾਰ ਪਾਉਂਦੇ ਬੰਦੇ, ਆਪਾਂ ਚਾਰ ਨਹੀਂ ਪਾਇਆ। ਉਹਨਾਂ ਘਰੋਂ ਦੋ ਗੱਟੇ ਲੈ ਕੇ ਆਇਆ ਸੀ ਮੈਂ, ਫਿਰ ਥੋੜਾ ਥੋੜਾ ਪਾਈਦਾ, ਆਪਣੇ ਕੋਲ ਘਟ ਗਈ।
ਠੀਕ ਹੈ।
ਦਿਖਾ ਦਿਓ ਮਾੜੀ ਮੱਝ।
ਤੇ ਕਈ ਭਰਾ ਕਹਿੰਦੇ ਆ ਵੀ ਸਾਡੇ ਕੋਲੇ ਪਸ਼ੂ ਦੁੱਧ ਘਟ ਗਿਆ ਹਨਾ, ਕਿਉਂਕਿ ਜਦੋਂ ਜੀ ਨਹੀਂ ਲਾਊਗਾ ਪਸ਼ੂ ਉੱਥੇ ਮਿੱਤਰੋ ਸਮੱਸਿਆ ਆਉਂਦੀ ਆਉਂਦੀ ਆ।
ਹਾਂਜੀ, ਬਾਕੀ ਹਾਈਟ weight ਸਾਰੇ ਪਾਸੋਂ।
ਹਾਂ, ਵੇਟ ਵੂਟ ਕਰਨੂਗਾ ਤਾਂ ਮਿੱਤਰੋ ਸਿਰਾ ਗੱਲਬਾਤ ਹੈ।
ਹਾਂਜੀ,
ਤੇ ਜੇਕਰ ਅਜਿਹੀਆਂ ਮੱਝਾਂ ਮਿੱਤਰੋ ਤੁਸੀਂ ਰੱਖੋਗੇ, ਇਹਨਾਂ ਦੇ ਚੰਗੇ ਸਿਮਣ ਲਾ ਕੇ, ਇਹਨੇ ਦੂਜੇ ਸੂਏ ਮੰਨ ਲਾ ਵੀ ਤੁਸੀਂ ਸੋਲਾਂ ਲੀਟਰ ਚੋ ਕੇ ਲਿਆਂਦਾ।
ਬੰਦ ਥੱਲੇ ਬੰਦ ਬਸ ਪੁੱਤ ਓਏ। ਹਾਂਜੀ, ਤਿੰਨ ਡੰਗ ਚੁਆਈ ਕੀਤੀ ਆ ਅਗਲੇ ਘਰੇ ਆਪਾਂ, ਕਿਉਂ ਚੰਗੀ ਕੀਮਤ ਤੇ ਖਰੀਦੀ ਸੀ ਤੇ ਚੁਆਈ ਤਿੰਨ ਡੰਗ ਫਿਰ ਆਪਾਂ ਡਰਦੇ ਨੇ ਕੀਤੀ ਆ, ਤੇ ਆ ਕੇ ਜੀ ਨਹੀਂ ਲਾਇਆ ਮੱਝ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ,
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਘਰੇ ਇਹਨੂੰ, ਚੌਥਾ ਪੰਜਵਾਂ ਹੋ ਗਿਆ ਹੋਊ ਅੱਜ। ਇਹ ਪੂਰੇ ਪੱਠੇ ਚੱਕਣ ਨਹੀਂ ਲੱਗੀ ਜੀ।
ਠੀਕ ਹੈ, ਠੀਕ ਹੈ।
ਉਹ ਫਿਰ ਉਹ ਹਿਸਾਬ ਨਾਲ ਦੁੱਧ ਤਾਂ ਘਟ ਗਈ ਨਾ, ਜੇ ਪੂਰਾ ਖਾਣ ਪੀਣ ਲੱਗੇ ਜਾਨਵਰ ਤੇ।
ਖਾਣ ਪੀਣ ਲੱਗੇ ਮੰਨ ਲਾ ਵੀ ਕਰ ਸਕਦੀ ਆ ਸੋਲਾਂ ਲੀਟਰ ਫਿਰ।
ਯਾਰ ਜੀ, ਇਹ ਤਾਂ ਅਗਲੇ ਦੀ ਮਿਹਨਤ ਤੇ ਆ, ਮੱਝ ਤਾਂ ਜ਼ਿਆਦੇ ਵਾਲੀ ਆ। ਬਾਕੀ ਵੇਖ ਕੇ ਬੰਦਾ ਆ ਕੇ ਦੇਖੇ ਫੇਰ ਪਤਾ ਲੱਗੂ।
ਹਾਂ, ਜਿਹੜੇ ਹਿਸਾਬ ਨਾਲ ਮਿੱਤਰੋ ਸਰੀਰ ਦੀ ਬਣਤਰ ਹੈ, ਕੱਦ ਕਾਠ ਹੈ, ਹਾਂ ਮੋਢੇ ਤੋਂ ਮੋਢੇ ਤਾਂ ਹੀ ਆ, ਮੋਢੇ ਤੋਂ ਵੀ ਉੱਪਰ ਨਾ ਦੀ ਆ ਹਨਾ।
ਹਾਂ, ਬਾਕੀ ਆ ਦਿਖਾ ਦਿਓ ਹਾਈਟ, ਮੈਂ ਕੋਲੇ ਖੜਾ ਪਤਾ ਲੱਗ ਜਾਂਦਾ ਜਾਨਵਰ ਫੇਸ ਦਾ। ਹਾਂਜੀ, ਬਾਕੀ ਚੌੜੀ ਬਹੁਤ ਜ਼ਿਆਦੇ ਆ
ਹਾਂ, ਬਹੁਤ ਚੰਗੇ ਚੌੜੀ ਆ ਤੇ ਬੱਚਾ ਵੀ ਮਿੱਤਰੋ ਹਾਂ ਭੀਮ ਦਾ ਹੈ, ਭੀਮ ਦੀ ਕੱਟੀ ਆ।
ਹਾਂਜੀ, ਭੀਮ ਦੀ ਕੱਟੀ ਦੱਸਿਆ ਉਹਨਾਂ ਨੇ।
ਠੀਕ ਹੈ, ਇਹਦਾ ਫਿਰ ਮੁੱਲ ਕੀ ਕਰਤਾ ਫਿਰ ਆਪਾਂ ਦੂਜੀ ਦੱਸਾਂਗੇ ਜੀ।
ਵੀਡੀਓ ਵੀ ਕਰ ਦਈਏ ਜੀ।
ਵੀਡੀਓ ਤੇ ਕਰਨਾ ਵੀਡੀਓ ਮੁੱਲ ਤੋਂ ਬਿਨਾਂ ਤਾਂ ਓਕੇ।
ਮੁੱਲ ਤੇ ਜਿਹੜੇ ਦੋ ਲੱਖ ਕਰਦੇ ਜੀ, ਬਾਕੀ ਮਾਨਤਾਨ ਕਰਾਂਗੇ ਫੁੱਲ।
ਹਾਂ ਫਿਰ
ਬਾਕੀ ਜਿਹੜੀ ਗੱਲ ਫੋਨ ਤੇ ਨਾਲੋਂ ਬੰਦਾ ਕੋਲੇ ਆ ਕੇ ਮੱਝ ਬਹਿ ਕੇ ਕੋਲੇ ਦੇਖੇ, ਦੋ ਘੜੀਆਂ ਕੋਈ ਨੁਕਸ ਕੱਢ ਲਵੇ, ਕੁਛ ਕਰ ਲਵੇ, ਆਪਾਂ ਨੂੰ ਕੋਈ ਕਿਸੇ ਦਾ ਗੁੱਸਾ ਨਹੀਂ ਆ।
ਹਾਂ ਹਾਂ ਵੀ ਚੱਲ ਕੇ ਆਵੇ ਕਿ ਨਾ,
ਹਾਂ, ਚੱਲ ਕੇ ਆਵੇ ਤੇ ਕੁਆਲਿਟੀ ਦੇਖ ਕੇ ਫੇਰ ਸਵਾਦ ਆਉਂਦਾ ਗੱਲ ਦਾ ਜਾਂ।
ਹਾਂ ਨਜ਼ਾਰਾ ਤਾਂ ਫੇਰ ਆਉਂਦਾ ਹਨਾ।
ਹਾਂ, ਕਿਉਂ ਵੀਡੀਓ ਤੇ ਵੀਡੀਓ ਹੋਰ ਵੀ ਨੈਟ ਸਾਰੀ ਘੜੀ ਪੈਂਦੀਆਂ ਵਾ।
ਹਾਂ
ਮੱਝਾਂ ਤਾਂ ਹਰੇਕ ਚੰਗੇ ਚੰਗੇ ਖੜੀਆਂ। ਬਾਕੀ ਗੱਲ ਇਹ ਨਹੀਂ ਨਾ ਵੀ ਕੁਆਲਿਟੀ ਤਿਆਰ ਕਰਨਾ ਜਾਂ ਬੱਚੇ ਤੋਂ ਲੈ ਕੇ ਐਡੀ ਮੱਝ ਦੇ ਖਰਚਾ ਆਉਂਦਾ ਬਹੁਤ ਜ਼ਿਆਦਾ, ਇਹ ਤਾਂ ਹਰੇਕ ਨੂੰ ਪਤਾ ਜੀ।
ਹਾਂ ਹਾਂ ਲੱਖ ਸਵਾ ਲੱਖ ਚ ਡੇਢ ਲੱਖ ਚ ਤਿਆਰ ਹੋ ਜੀ।
ਜਿਹੜੇ ਬੰਦੇ ਤੋਂ ਮੈਂ ਲੈ ਕੇ ਆਇਆ ਜੀ ਇਹ ਆਹ ਸਰਾਂਜ ਨਾਲ ਜਿਹੜੀ ਚੀਜ਼ ਮਰਜ਼ੀ ਦੇ ਦੇ ਉਹਨੂੰ, ਉਹ ਬੰਦਾ ਨੂੰ ਪਤਾ ਹੀ ਨਹੀਂ ਵੀ ਕਿੰਨੇ ਕੁ ਲੀਟਰ ਦੇ ਅੰਦਰ ਨਿਗਾਹ ਦੇ ਵਾਈਟਾਮਿਨ ਵਗੈਰਾ ਬਰੋਟ ਆਉਣ ਦੇ, ਤਾਂ ਹੀ ਇੰਨੀ ਗਰੋਥ ਕੀਤੀ ਇਹਨੇ।
ਹਾਂ ਠੀਕ ਹੈ, ਉਹ ਜਿਹੜੀ ਚੀਜ਼ ਆਪਾਂ ਹਾਂ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਹਨਾ।
ਹਾਂਜੀ
ਠੀਕ ਹੈ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ।
ਹਾਂਜੀ,
ਇਹ ਸੂਆ ਇਹਦਾ ਕਿਹੜਾ ਜੀ?
ਇਹਦਾ ਜੀ ਤੀਜਾ ਦੱਸਿਆ ਜੀ, ਅੱਗੇ ਆਪਣੀ ਸਮਝ ਆਪਾਂ ਚੌਥਾ ਸਮਝ ਲਈਏ, ਦੱਸਿਆ ਅਗਲੇ ਨੇ ਤੀਜਾ ਆਪਾਂ।
ਚਲੋ ਚਲੋ ਤੀਜਾ ਜਾਂ ਚੌਥਾ ਆਪਾਂ ਕਹਿ ਸਕਦੇ ਹਾਂ ਹਨਾ।
ਹਾਂਜੀ,
ਤੇ ਥਣਸ ਲੇਵੇ ਦੀ ਮਿੱਤਰੋ ਇਹ ਵੀ ਸਾਫ਼ ਹੈ ਤੇ ਧੱਕ ਧੁੱਕ ਇਹਦੀ ਕੋਈ ਇਹ ਸਹੀ ਆ ਬਿਲਕੁਲ।
ਬਾਕੀ ਸੀਲ ਠੰਡੀ ਇਹ ਵੀ ਬਹੁਤ ਆ, ਕੋਈ ਪਰਵਾਹ ਹੀ ਨਹੀਂ ਗਾਵਾਂ ਵਾਂਗੂ। ਚੁਆਈ ਬਹੁਤ ਭੋਲੀ ਇਹਦੀ।
ਹਾਂ ਠੀਕ ਹੈ, ਇਹਨੂੰ ਤੋਰੇ ਜੀ ਮਾੜਾ ਜਿਹਾ। ਇਹ ਕਦੋਂ ਕਦੀ ਸੂਈ ਵੀ ਆ?
ਇਹਨੂੰ ਅੱਜ ਪੰਜਵਾਂ ਦਿਨ ਹੈ ਜੀ।
ਕਿੰਨਾ ਕੁ ਹੋਊਗਾ ਦੁੱਧ?
ਆਹ ਬੱਚਾ ਮਗਰ ਕੱਟਾ ਇਹਦੇ ਗਿਆਰਾਂ ਕਿਲੋ ਹੈਗਾ ਇਹ।
ਕਿੰਨਾ ਕੁ? ਗਿਆਰਾਂ ਕਿਲੋ।
ਹਾਂਜੀ,
ਠੀਕ ਹੈ। ਕੱਦ ਕਾਠ ਦੀ ਮਿੱਤਰੋ ਇਹ ਵੀ ਫੁੱਲ ਹੈ, ਪਰ ਥੋੜ੍ਹੀ ਜਿਹੀ ਸਰੀਰ ਪੱਖੋਂ ਫਿੱਕੀ ਹੈ, ਪਰ ਹਾਂਜੀ ਹਾਂ ਕੁਛ ਉਹ ਬਾਹਲੀ ਚੰਗੀ ਕਬੱਡੀ ਕਰਕੇ ਲੱਗਦੀ ਹੈ, ਇਹ ਵੀ ਗੱਲ ਨੋਟ ਕਰਨ ਵਾਲੀ ਹੈ।
ਉਹ ਇੱਕ ਉਹਦੇ ਕਰਕੇ ਵੀ ਲੱਗਦੀ ਹੈ ਨਾ ਜੀ। ਹਾਂ,
ਸੋ ਜਿਹੜੇ ਵੀ ਵੀਰ ਭਰਾ ਨੂੰ ਤੇ ਪਿੰਡਾਂ ਮਿੱਤਰੋ ਜਿਹੜੀ ਚਮੜੀ ਆ ਬਿਲਕੁਲ ਪਤਲੀ ਆ, ਚੌਂਕਦੀ ਆ।
ਚੱਡੇ ਹੀ ਸਾਫ
ਹਾਂਜੀ, ਸੋ ਜੇਕਰ ਕੋਈ YouTube channel ਤੇ ਮਿੱਤਰੋ ਆਪਣੀ ਪਹਿਲੀ ਵਾਰ ਵੀਡੀਓ ਦੇਖ ਰਿਹਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜਾ Facebook page ਤੇ ਵੀਡੀਓ ਦੇਖ ਰਿਹਾ, ਆਪਣੇ ਪੇਜ ਨੂੰ ਫੋਲੋ ਕਰੋ।
ਬੋਲ
ਜੇਕਰ ਕੋਈ ਭਰਾ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਹੌਲੀ ਬੱਤ ਓਏ।
ਕੋਈ ਨਹੀਂ, ਉਹ ਤਾਂ ਫਿਰ
ਇਹ ਲਿਆਂਦਾ ਨੰਗਾ ਕਿਹੜਾ ਡਰਦਾ ਹੀ ਇਹ ਘੋੜੀ ਆ ਨਾ।
ਤੇ ਕੋਈ ਦੋ ਟਾਈਮ ਤਿੰਨ ਟਾਈਮ ਚੋਣਾ ਚਾਹੁੰਦਾ ਹੋਵੇ।
ਉਹ ਆਪਾਂ ਦੁੱਧ ਤਾਂ ਹੀ ਉਹਨਾਂ ਦੱਸਿਆ ਕਿਲੋ ਡੇਢ ਕਿਲੋ ਘੱਟ ਦੱਸਿਆ, ਅਗਲਾ ਚੋਊਗਾ ਖੁਸ਼ ਹੋਊਗਾ, ਇਹ ਨਹੀਂ ਗੱਲ ਗੁੱਸੇ ਹੋ ਜਾਊਗਾ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ। ਵੀ ਮੰਨ ਲਾ ਵੈਸੇ ਮਿੱਤਰੋ ਫਿਰ ਆਪਾਂ ਕਹਿੰਦੇ ਆ ਵੀ ਕੋਸ਼ਿਸ਼ ਆਪਣੀ ਵੀ ਕਿਲੋ ਦੁੱਧ ਘੱਟ ਹੀ ਦੱਸੀਏ ਤੇ ਜਦੋਂ ਆ ਕੇ ਅਗਲਾ ਚੋਵੇ ਤਾਂ ਕਿਲੋ ਵੱਧ ਨਿਕਲੇ, ਕੋਸ਼ਿਸ਼ ਹੈ।
ਹਾਂਜੀ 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 ਹਾਂਜੀ।
ਤੇ ਕੋਸ਼ਿਸ਼ ਦੇ ਵਿੱਚ ਤੁਸੀਂ ਮਿੱਤਰੋ ਸਾਥ ਤੁਸੀਂ ਦੇਣਾ ਤੇ ਝੂਠ ਥੋੜ੍ਹਾ ਜਿਹਾ।
ਆਹ ਕੱਟਾ ਮਗਰੇ ਦੀ ਇਹਦਾ ਯਾਰ ਪੁੱਛਿਆ ਨਹੀਂ ਐਵੇਂ ਕਿ ਆਪਾਂ ਝੂਠ ਮਾਰੀ ਚੱਲੀਏ, ਉਹਦੀ ਡਿਟੇਲ ਆਪਾਂ ਨੂੰ ਸਾਰੀ ਦੱਸੀ ਆ।
ਹਾਂ, ਇਹ ਕਿਹੜੇ ਦਾ ਕਈ ਹੈ ਪਤਾ ਕੁਛ? ਓਕੇ, ਠੀਕ ਹੈ, ਠੀਕ ਹੈ। ਇੱਕ ਤੁਹਾਡੇ ਨਾਲ ਹੋਰ ਗੱਲ ਆਪਾਂ ਸਾਂਝੀ ਕਰਦੇ ਹਾਂ ਵੀ ਇਹ ਤੋਂ ਬਾਅਦ ਕੁਝ ਟਾਈਮ ਬਾਅਦ ਇੱਕ ਬੂਰੀ ਕੱਟੀ ਦੀ ਤੇ ਇੱਕ ਮਿੱਤਰੋ ਮੀਣੀ ਕੱਟੀ ਦੀ ਤੇ ਹੋਰ ਵੀ ਕੱਟੀਆਂ ਦੀ ਵੀਡੀਓ ਆ ਰਹੀ ਆ, ਉਹ ਵੀ ਵੀਡੀਓ ਮਿੱਤਰੋ ਜ਼ਰੂਰ ਦੇਖਿਓ, ਕਿਉਂਕਿ ਕਈ ਭਰਾ ਫਿਰ ਬਾਅਦ ਦੇ ਵਿੱਚ ਕਹਿੰਦੇ ਆ ਵੀ ਸਾਨੂੰ ਕਿਹੜਾ ਤੁਸੀਂ ਦੱਸਿਆ ਸੀ। ਕਿਸੇ ਨੂੰ ਆਪਾਂ ਜਿਹੜਾ ਸਪੈਸ਼ਲ ਫੋਨ ਨਹੀਂ ਮਿੱਤਰੋ ਲਾਉਂਦੇ, ਤੇ ਜਿਹੜੀ ਵੀਡੀਓ ਬਣਾਉਣ ਦਾ ਸਾਡਾ ਟਾਈਮ ਆ ਨੌ ਕੁ ਦੇ ਕਰੀਬ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਹਾਂਜੀ, ਹੁਣ ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਜੀ ਰੇਟ ਤਾਂ ਇੱਕ ਪੈਂਤੀ ਕਰਦੇ ਆ, ਬਾਕੀ ਕੋਈ ਗੱਲ ਨਹੀਂ, ਦੋਨਾਂ ਮੱਝਾਂ ਨਾਲ ਮਾਣ ਤਾਣ ਕਰਾਂਗੇ।
ਹਾਂਜੀ, ਠੀਕ ਹੈ,
ਬੰਦਾ ਕੋਲੇ ਆ ਕੇ ਚੋਵੇ, ਜੇ ਕਿਸੇ ਦੀ ਬੁੜੀਆਂ ਚੋਂਦੀਆਂ ਆਪਾਂ ਨੂੰ ਕੋਈ ਗੁੱਸਾ ਨਹੀਂ, ਭਾਵੇਂ ਚਾਰ ਡੰਗ ਚੋਲੇ ਅਗਲਾ, ਉਹ ਜਾਂ ਕੋਈ ਡਿੱਕਾ ਨਹੀਂ ਆਪਾਂ ਨੂੰ, ਚੋ ਕੇ ਅਗਲਾ ਤਸੱਲੀ ਨਾਲ ਲੈ ਕੇ ਜਾਵੇ।
ਹਾਂ ਠੀਕ ਹੈ, ਓਕੇ ਓਕੇ, ਠੀਕ ਹੈ।
ਚੁਆਈ ਦੋਨਾਂ ਦੀ ਪੋਲੀ ਆ, ਗਾਂ ਮਾਰ ਗਈ ਚੁਆਈ ਆ।
ਤੇ ਆਪਣਾ ਫੋਨ ਨੰਬਰ ਜੀ?
ਚੁਰਾਨਵੇਂ ਇੱਕ ਪਝੱਤਰ
ਚੁਰਾਨਵੇਂ ਇੱਕ ਪਝੱਤਰ ਪਚਾਸੀ ਤਿੰਨ ਸੌ ਅੱਠ, ਚੁਰਾਨਵੇਂ ਇੱਕ ਪਝੱਤਰ ਪਚਾਸੀ ਤਿੰਨ ਸੌ ਅੱਠ ਬਾਈ ਦਾ ਫੋਨ ਨੰਬਰ ਹੈ।
ਪਚਾਸੀ ਤਿੰਨ ਸੌ ਅੱਠ। ਹਾਂਜੀ, ਗੁਰਮੁਖ ਸਿੰਘ ਨਾਂ ਹੈ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ, ਦੋਨੇ ਨਗ ਚੰਗੇ ਆ ਤੇ ਸਮਝਣਾ ਤੁਸੀਂ ਆਪ ਦੇ ਨਾਲ ਲੈਣਾ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ ਤੇ ਜਿਹੜੇ ਫੋਨ ਲਾ ਕੇ ਆਪਣੇ ਨਾਲ ਗੱਲਾਂ ਬਾਤਾਂ ਕਰਦੇ ਨੇ। ਮਿਹਰਬਾਨੀ।